ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਤੀਸਰਾ ਪਾਰਟ ਇਹਦਾ ਸੁਹਾਗ ਦਾ ਲੈ ਕੇ ਸ਼ੁਰੂ ਹੋ ਗਏ ਹਾਂ ਜੀ। ਕੌਰਾਂ: ਮੈਨੂੰ ਦੁੱਖ ਤਾਂ ਇਸ ਗੱਲ ਦਾ ਏ ਭਈ ਦੁਨੀਆਂ ਕੀ ਕਹਿੰਦੀ ਹੋਵੇਗੀ, ਇਹ ਹੁਣੇ ਬੇਬੇ ਗੱਲਾਂ ਕਰਦੀ ਗਈ ਏ। ਹੁਸ਼ਿਆਰਚੰਦ: ਬੱਸ, ਬੇਬੇ ਗੱਲਾਂ ਈ ਕਰਨ ਜੋਗੀ ਏ ਨਾ, ਕੁਝ ਕੰਮ ਤਾਂ ਨਹੀਂ ਕਰਨ ਵਾਲੀ। ਇਹ ਤਾਂ ਬੁੱਢੀਆਂ ਦਾ ਕਾਇਦਾ ਏ, ਜਿੱਥੇ ਬੈਠਣਗੀਆਂ ਇੱਧਰ-ਉੱਧਰ ਦੀਆਂ ਗੱਲਾਂ ਮਾਰਨਗੀਆਂ, ਹੋਰ ਇਹਨਾਂ ਨੂੰ ਕੰਮ ਕੀ ਹੋਇਆ? ਕੌਰਾਂ: ਲੈ ਖਾ ਭਲਾ, ਮੁਫ਼ਤ ਦੇ ਨਹੋਰੇ ਦੇਣ ਦਾ ਕੀ ਰਾਹ ਹੋਇਆ? ਓੜਕ ਮਰਦ ਮਿਲ ਕੇ ਬੈਠਦੇ ਨੇ ਤਾਂ ਗੱਲਾਂ ਨਹੀਂ ਕਰਦੇ? ਪਰ ਦੱਸ, ਉਹਦੇ ਵੱਲੋਂ ਖਸਮਾਂ ਖਾਣੀ ਦਾ ਨਾਂ ਭੁੱਲ ਗਿਆ ਏ ਤੇ ਮੇਰੇ ਮੂੰਹ ਅੱਗੇ ਫਿਰਦਾ ਈ। ਹਾਂ, ਹਾਂ, ਜੰਡਪੁਰਾ ਜਿੱਥੇ ਰਾਜੇ ਨੂੰ ਭੇਜਿਆ ਸੀ, ਉੱਥੋਂ ਕੀ ਪਤਾ ਆਇਆ ਏ? ਹੁਸ਼ਿਆਰਚੰਦ: ਮੈਂ ਇਹੋ ਤਾਂ ਤੈਨੂੰ ਦੱਸਣ ਲੱਗਾ ਸੀ, ਪਰ ਤੂੰ ਬੇਬੇ ਦੀਆਂ ਗੱਲਾਂ ਵਿੱਚ ਲੱਗ ਪਈ। ਕੌਰਾਂ: ਚੰਗਾ-ਚੰਗਾ, ਦੱਸ ਫਿਰ। ਹੁਸ਼ਿਆਰਚੰਦ: ਮੈਂ ਹੁਣੇ ਈ ਰਾਜੇ ਨੂੰ ਮਿਲ ਕੇ ਆਇਆ ਹਾਂ। ਉਹ ਏਧਰ ਹੀ ਪਿਆ ਆਉਂਦਾ ਸੀ ਤੇ ਮੈਨੂੰ ਰਾਹ ਵਿੱਚ ਮਿਲ ਪਿਆ। ਕੌਰਾਂ: ਤੂੰ ਉਹਨਾਂ ਨੂੰ ਆਉਣ ਕਿਉਂ ਨਾ ਦਿੱਤਾ? ਸਾਰੀ ਗੱਲ ਮੈਂ ਉਹਦੇ ਮੂੰਹੋਂ ਸੁਣ ਲੈਂਦੀ। ਹੁਸ਼ਿਆਰਚੰਦ: ਉਹ ਏਧਰ ਆ ਰਿਹਾ ਸੀ ਤੇ ਮੈਂ ਅੱਗੇ ਕੰਮ ਜਾ ਰਿਹਾ ਸੀ, ਸੋਈ ਮੈਂ ਉਹਨੂੰ ਨਾਲ ਈ ਲੈ ਗਿਆ। ਗੱਲ ਸਾਰੀ ਤੂੰ ਮੇਰੇ ਕੋਲੋਂ ਸੁਣ ਲੈ। ਕਹਿੰਦਾ ਏ ਭਈ ਕੋਈ ਚੰਗੇ ਭਾਗ ਹੋਣ ਤਾਂ ਇਹੋ ਜਿਹਾ ਘਰ ਲੱਭਦਾ ਏ। ਬੜੇ ਭਾਗਵਾਨ ਨੇ, ਰਿਜ਼ਕ ਤਾਂ ਰੱਬ ਨੇ ਰੱਜ ਕੇ ਦਿੱਤਾ ਹੋਇਆ ਏ। ਬੜਾ ਵੱਡਾ ਖਲਜ਼ਗਨ ਏ, ਪਰਾਕਰਮੀ ਖ਼ਾਨਦਾਨ ਏ, ਆਹਰੇ-ਬਾਹਰੇ ਵਿੱਚ ਮੰਨੇ-ਤੰਨੇ ਹੋਏ, ਹਰ ਥਾਂ ਬੁੱਕ-ਬੁੱਕ ਕੇਸਰ ਪੈਂਦਾ ਏ। ਕੌਰਾਂ: ਸ਼ੁਕਰ ਏ ਰੱਬ ਦਾ, ਇਹ ਵੀ ਰਾਤ-ਦਿਨ ਦਾ ਸਹਿਸਾ ਲੱਥਾ। ਮੇਰੀ ਤਾਂ ਫ਼ਿਕਰ ਨਾਲ ਜਾਨ ਸੁੱਕਦੀ ਜਾਂਦੀ ਸੀ। ਹੁਸ਼ਿਆਰਚੰਦ: ਵੇਖ ਰੱਬ ਨੇ ਕਿਹਾ ਚੰਗਾ ਡੋਣ ਮਿਲਾਇਆ ਏ। ਸਹਿਜ ਪੱਕੇ ਸੋ ਮਿੱਠਾ ਹੋਏ। ਤੂੰ ਬੜੀ ਕਾਹਲੀ ਪਾਈ ਹੋਈ ਸੈਂ। ਕਾਹਲੀ ਨਾਲ ਕੁਝ ਨਹੀਂ ਬਣਦਾ। ਮੇਲੋ ਬੜੀ ਨਸੀਬ ਵਾਲੀ ਏ ਤੇ ਉਹਦੇ ਨਸੀਬਾਂ ਨੂੰ ਸਾਰੇ ਕੰਮ ਆਪਣੇ ਆਪ ਰਾਸ ਹੁੰਦੇ ਜਾਂਦੇ ਨੇ। ਕੌਰਾਂ: ਸੁੱਖ ਨਾਲ ਮੁੰਡਾ ਕਿੱਡੀ ਕੁ ਉਮਰ ਦਾ ਏ? ਕੰਵਾਰਾ ਏ ਕਿ ਦੂਜਾ? ਹੁਸ਼ਿਆਰਚੰਦ ਹੱਥ ਦੀ ਸੈਨਤ ਨਾਲ ਕੌਰਾਂ ਨੂੰ ਚੁੱਪ ਕਰਾਉਂਦਾ ਹੈ ਤੇ ਫਿਰ ਮੇਲੋ ਨੂੰ। ਕਾਕੋ, ਤੂੰ ਜਾ ਇੱਕ ਕੰਮ ਕਰ ਆ। ਮੇਲੋ: ਮੈਂ ਫੁਲਕਾਰੀ ਕੱਢਣੀ ਪਈ ਆਂ, ਠਹਿਰ ਕੇ ਜਾਊਂ। ਕੌਰਾਂ: ਫੁਲਕਾਰੀ ਫੇਰ ਨਾ ਕੱਢੀ ਜਾਊ? ਜਾ ਮੇਰੀ ਬੀਬੀ ਧੀ। ਮੇਲੋ: ਕੀ ਕੰਮ ਏ? ਹੁਸ਼ਿਆਰਚੰਦ: ਪੰਡਤਾਣੀ ਵੱਲ ਜਾ, ਉਹਨੂੰ ਕਹਿ ਭਈ ਪਾਂਧਾ ਜਦੋਂ ਬਾਹਰੋਂ ਆਵੇ ਤਾਂ ਉਹਨੂੰ ਝੱਟ-ਪੱਟ ਇੱਧਰ ਭੇਜੇ। ਮੇਲੋ: ਕਿਹੜੀ ਪੰਡਤਾਣੀ?
ਕੌਰਾਂ: ਇੱਥੇ ਕੋਈ 10-20 ਪੰਡਤਾਣੀਆਂ ਹੈਨ? ਉਹ ਬੁੱਢੇ ਪਾਂਧੇ ਦੀ ਵਹੁਟੀ ਹੀ, ਵਹੁਟੀ, ਹੋਰ ਕਿਹੜੀ? ਮੇਲੋ: ਮੈਨੂੰ ਠੀਕ ਪਤਾ ਨਹੀਂ ਉਹਦਾ ਘਰ ਕਿੱਥੇ ਐ। ਕੌਰਾਂ: ਜਾ ਪਰਿਓਂ ਬਸੰਤੋ ਨੂੰ ਨਾਲ ਲੈ ਜਾਓ, ਉਹਨਾਂ ਨੂੰ ਪਤਾ ਏ। ਮੇਲੋ ਚਲੀ ਜਾਂਦੀ ਹੈ। ਹੁਸ਼ਿਆਰ ਚੰਦ: ਮੈਂ ਕਹਿਣ ਲੱਗਾ ਸੀ ਭਈ। ਲਾਜੋ ਮੰਜੀ ਤੋਂ ਉੱਤਰ ਕੇ ਫੁਲਕਾਰੀ ਚੁੱਕ ਲੈਂਦੀ ਹੈ ਤੇ ਮਾਂ ਕੋਲ ਆ ਕੇ। ਲਾਜੋ: ਮਾਂ, ਮੈਂ ਫੁਲਕਾਰੀ ਕੱਢਾਂ, ਮੇਰਾ ਜੀਅ ਕਰਦਾ ਏ। ਕੌਰਾਂ: ਨਾ ਨਾ, ਤੂੰ ਖ਼ਰਾਬ ਕਰ ਦੇਏਂਗੀ। ਪਹਿਲੋਂ ਭੈਣ ਕੋਲੋਂ ਸਿੱਖੀਂ, ਫੇਰ ਕੱਢੀਂ। ਲਾਜੋ: ਮੈਂ ਪਿੱਛੋਂ ਸਿੱਖ ਲਵਾਂਗੀ, ਹੁਣ ਮੈਨੂੰ ਕੱਢਣ ਦੇ, ਮੇਰਾ ਜੀਅ ਕਰਦਾ ਏ। ਹੁਸ਼ਿਆਰ ਚੰਦ: ਹੈ ਸਿਰਮੁੰਨੀ, ਰੌਲਾ ਨਾ ਪਾ, ਸਾਨੂੰ ਗੱਲ ਕਰਨ ਦੇ। ਲਾਜੋ, ਰੋਣ ਵਾਲਾ ਮੂੰਹ ਬਣਾ ਕੇ, ਫੇਰ ਫੁਲਕਾਰੀ ਕੱਢਣ ਦਿਓ ਨਾ। ਕੌਰਾਂ: ਚੱਲ ਝਿੜਕ ਨਾ, ਅਵੰਜਣੀ ਜੂੰ ਹੋਈ। ਲਾਜੋ ਨੂੰ ਫੁਲਕਾਰੀ ਦੇ ਕੇ, ਲੈ ਮਰ ਖਸਮੜਾ ਖਾਣੀ, ਖ਼ਰਾਬ ਨਾ ਕਰੀਂ। ਲਾਜੋ, ਫੁਲਕਾਰੀ ਨੂੰ ਸਿਰ ਉੱਤੇ ਲੈ ਕੇ ਤੇ ਇੱਧਰ-ਉੱਧਰ ਆਪਣੇ ਵੱਲ ਵੇਖ ਕੇ ਖੁਸ਼ੀ ਨਾਲ ਟੱਪਦੀ ਹੋਈ, ਆਹ ਜੀ ਬੜੀ ਚੰਗੀ ਲੱਗਦੀ ਏ। ਕੌਰਾਂ: ਹੈ ਕੀ ਕਰਨੀ ਏ, ਖ਼ਰਾਬ ਨਾ ਕਰ। ਲਾਜੋ: ਇਹ ਤਾਂ ਮੈਂ ਲੈ ਲੈਣੀ ਏ, ਮੈਨੂੰ ਬੜੀ ਚੰਗੀ ਲੱਗਦੀ ਏ। ਪੀੜ੍ਹੀ ਉੱਤੇ ਬੈਠ ਜਾਂਦੀ ਏ ਤੇ ਫੁਲਕਾਰੀ ਦਾ ਇੱਕ ਖੂੰਜਾ ਕੱਢਣ ਲੱਗ ਪੈਂਦੀ ਏ। ਇਹ ਸੀ ਜੀ ਸਾਡਾ ਅੱਜ ਦਾ ਸੁਹਾਗ ਦਾ ਤੀਸਰਾ ਪਾਰਟ। ਤੇ ਜੀ ਫਿਰ ਵੀਡੀਓ ਲੰਬੀ ਹੋ ਜਾਂਦੀ ਹੈ, ਇਸ ਕਰਕੇ ਮੈਂ ਪਾਰਟ ਬਣਾ ਕੇ ਸਿਖਾਵਾਂਗੀ ਜੀ। ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰਿਓ, ਸਬਸਕ੍ਰਾਈਬ ਕਰੋ। ਜਿਨ੍ਹਾਂ ਨੇ ਚੀਜ਼ਾਂ ਪੜ੍ਹੀਆਂ ਸਨ, ਉਹ ਕਮੈਂਟਾਂ 'ਚ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਜੀ ਨਵੀਂ ਵੀਡੀਓ ਲੈ ਕੇ ਜੀ। ਸਤਿ ਸ਼੍ਰੀ ਅਕਾਲ ਜੀ।